ਹਾਂਜੀ ਦੋਸਤੋ, ਸੋਸ਼ਲ ਮੀਡੀਆ ਤੇ ਜਿਵੇਂ ਕਿ ਆਪਾਂ ਦੇਖਦੇ ਹਾਂ ਕਿ ਕੋਈ ਨਾ ਕੋਈ ਵੀਡੀਓ ਵਾਇਰਲ ਹੁੰਦੀਆਂ ਰਹਿੰਦੀਆਂ ਨੇ, ਤਾਂ ਇਹ ਨਿੱਕੀ ਜਿਹੀ ਕਲਿੱਪ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਜਦੋਂ ਦੋ ਮੁੰਡੇ ਮੋਟਰਸਾਈਕਲ ਤੇ ਜਾਂਦੇ ਹੁੰਦੇ ਹਨ ਤਾਂ ਰਸਤੇ ਦੇ ਵਿੱਚ ਬੱਸ ਵਾਲਾ ਡਰਾਈਵਰ ਬੱਸ ਲੈ ਕੇ ਅਤੇ ਉਹਨਾਂ ਨੂੰ ਸਾਈਡ ਨਹੀਂ ਦਿੰਦਾ, ਤਾਂ ਅਜਿਹੀ ਕਲੋਲ ਲਗਾ ਦਿੱਤੀ ਕਿ ਲੋਕਾਂ ਨੇ ਹੱਸ-ਹੱਸ ਕੇ ਕਾਫੀ ਜ਼ਿਆਦਾ ਵੀਡੀਓ ਵਾਇਰਲ ਕੀਤੀ। ਤੇ ਕਰਦੇ ਹਾਂ ਤੁਹਾਡੇ ਨਾਲ ਫੁੱਲ ਵੀਡੀਓ ਸਾਂਝੀ।
ਹੈਲੋ ਹੈਲੋ।
ਹਾਂ ਬਾਈ, ਬੋਲ।
ਸਰ, ਆ ਸਤਾਸੀ ਪੱਚੀ ਗੱਡੀ ਆਪਣੀ ਹੈ ਜੀ?
ਹਾਂ।
ਆ ਪਿੱਛੇ ਨਾ ਮੋਟਰਸਾਈਕਲ ਸੀਗਾ ਸਾਡਾ, ਮਾੜੀ ਸਾਈਡ ਤੇ ਹੋਈ।
ਆ ਜਾਓ, ਆ ਜਾਓ, ਆ ਜਾ ਭਰਾਵਾ, ਆ ਜਾ।
ਦੋਸਤੋ, ਇਹ ਮੁੰਡਿਆਂ ਦੀ ਤੁਹਾਨੂੰ ਵੀਡੀਓ ਕਿੱਦਾਂ ਦੀ ਲੱਗੀ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ, ਕਿਉਂਕਿ ਹੱਸਣਾ ਵੀ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਹੈ। ਜ਼ਿੰਦਗੀ ਦਾ ਕੋਈ ਪਤਾ ਨਹੀਂ ਕਦੋਂ ਜ਼ਿੰਦਗੀ ਖਤਮ ਹੋ ਜਾਵੇ, ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਦੇ ਹਾਂ ਦੋਸਤੋ ਹੋਰ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਦੋਸਤੋ, ਰੱਬ ਰਾਖਾ ਜੀ।